2019 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਗਠਬੰਧਨ ਲਗਾਤਾਰ ਚੱਲ ਰਹੇ ਨੇ, ਤਿਕੜਮਾਂ ਵੀ ਲੜਾਈਆਂ ਜਾ ਰਹੀਆਂ ਨੇ। ਇਸੇ ਵਿਸ਼ੇ ਤੇ ਗੱਲ ਕਰਨ ਲਈ ਸਾਡੇ ਨਾਲ ਇੱਥੇ ਯੂਨਾਈਟਿਡ ਸਿੱਖ ਮੂਵਮੈਂਟ ਤੋਂ ਕੈਪਟਨ ਚੰਨਣ ਸਿੰਘ ਸਿੱਧੂ ਜੀ ਨੇ। ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਸਿਆਸੀ ਤਿਕੜਮਾਂ ਲਗਾਤਾਰ ਲੜਾਈਆਂ ਜਾ ਰਹੀਆਂ, ਕੀ ਲੱਗਦਾ ਮਹਾਗਠਬੰਧਨ ਕਾਮਯਾਬ ਹੋ ਸਕਦਾ?
ਦੇਖੋ ਜੀ, ਪਹਿਲੀ ਤਾਂ ਮੈਂ ਫਤਿਹ ਬੁਲਾਵਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਗਰ ਤੁਸੀਂ ਦੇਖੋ Punjab ਦੇ ਹਾਲਾਤ ਤੇ ਅਕਾਲੀ ਦਲ ਜਿਹੜਾ ਉਹ ਆਲਮੋਸਟ ਖਿਲਰ ਚੁੱਕਿਆ, ਖਤਮ ਹੋ ਚੁੱਕਿਆ। ਅਮਰਿੰਦਰ ਸਿੰਘ ਦੇ ਖਿਲਾਫ ਦੁਨੀਆ ਉਸ ਤੋਂ ਵੀ ਜ਼ਿਆਦਾ ਹੋ ਚੁੱਕੀ, ਕਿਉਂਕਿ ਇਹਦੀ ਜਿਹੜੀ ਪਰਫਾਰਮੈਂਸ ਹੈ ਉਹ ਬਿਲਕੁਲ ਜ਼ੀਰੋ ਹੈ, ਕੋਈ ਜ਼ੀਰੋ ਹੈ ਨਹੀਂ। ਤੇ ਲੋਕੀ ਉਸੇ ਤਰ੍ਹਾਂ ਹੀ ਫਿਰ ਉਸੇ ਦੁਬਿਧਾ 'ਚ ਆ ਗਏ ਜਿਵੇਂ ਉਹਨਾਂ ਨੇ 10 ਸਾਲ ਪਹਿਲਾਂ ਕੱਟੇ ਆ। ਤੇ ਉਸ ਕਰਕੇ ਜਿਹੜੇ ਹੁਣ ਆਏ ਆਪਣਾ ਬਰਗਾੜੀ ਮੋਰਚਾ ਵਾਲੇ, ਉਹ ਉਹਨਾਂ ਨੇ ਵੀ ਲੋਕਾਂ ਨੂੰ ਨਿਰਾਸ਼ ਕੀਤਾ। ਅਸੀਂ ਉੱਥੋਂ ਸੋਚਦੇ ਸੀ ਲੋਕੀ ਕੋਈ ਸ਼ਾਇਦ ਉੱਥੋਂ ਕੋਈ ਚੀਜ਼ ਨਿਕਲੇਗੀ, ਉੱਥੋਂ ਕੋਈ ਪਾਰਟੀ ਨਿਕਲੇਗੀ, ਲੇਕਿਨ ਉਹਨਾਂ ਨੇ ਵੀ ਲੋਕਾਂ ਨੂੰ ਨਿਰਾਸ਼ ਕੀਤਾ। ਔਰ ਹੁਣ ਇੱਕੋ ਹੀ ਇੱਕੋ ਹੋਪ ਹੈ ਲੋਕਾਂ ਦੀ, ਇਹ ਜਿਹੜਾ ਮਹਾਗਠਬੰਧਨ ਹੈ ਇਹਦੇ ਦੇ ਉੱਤੇ ਹੋਪ ਹੈ। ਔਰ ਇਹਦੇ ਹੋਪ ਦੇ ਵਿੱਚ ਵੀ ਅਗਰ ਇਹ ਵੀ ਲੋਕਾਂ ਨੂੰ ਨਿਰਾਸ਼ਾ ਦੇਣਗੇ ਤੇ ਪਤਾ ਨਹੀਂ ਫਿਰ ਇੱਥੇ ਕੀ ਹੋਊਗਾ। ਤੇ ਮੈਂ ਤਾਂ ਇਹੀ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਥੋੜ੍ਹਾ ਜਿਹਾ ਸਬਰ ਨਾਲ ਕੰਮ ਲਵੋ, ਤੁਸੀਂ ਭੁੱਲ ਜਾਓ ਕਿ ਇਹ ਮੇਰਾ ਚਾਚਾ ਇਹਨੂੰ MP ਦੀ ਟਿਕਟ ਦੇਣੀ ਹੈ, ਮੇਰਾ MLA ਇਹਨੂੰ MP ਦੀ ਟਿਕਟ ਦੇਣੀ ਹੈ, ਮੇਰਾ ਫਲਾਣਾ ਇਹਨੂੰ MP ticket ਦੇਣੀ ਹੈ। ਤੁਸੀਂ Punjab ਦੇ 13 ਟੌਪ ਦੇ ਬੰਦੇ ਇਰਰਿਸਪੈਕਟਿਵ ਆਫ ਪਾਰਟੀ ਲੱਭ ਕੇ ਤੁਸੀਂ ਖੜ੍ਹੇ ਕਰੋ, ਜਿਹੜੇ Punjab ਤੇ ਪੰਜਾਬੀਅਤ ਦੀ ਜਾ ਕੇ ਵਾਜਾ ਵਜਾ ਸਕਣ ਦਿੱਲੀ ਦੇ ਪਾਰਲੀਮੈਂਟ ਦੇ ਵਿੱਚ। ਜਿਹੜੇ ਬੰਦੇ ਭੇਜਦੇ ਨੇ ਉਹਨਾਂ ਨੂੰ ਬੋਲਣਾ ਨਹੀਂ ਆਉਂਦਾ, ਉੱਥੇ ਜਾ ਕੇ ਸੌਂ ਕੇ ਆ ਜਾਂਦੇ ਨੇ। ਇਹੋ ਜਿਹੇ ਬੰਦਿਆਂ ਦਾ ਪਾਰਲੀਮੈਂਟ 'ਚ ਭੇਜਣ ਦਾ ਕੋਈ ਫਾਇਦਾ ਨਹੀਂ। ਅਤੇ ਜੇ ਤਾਂ Punjab ਇਹ ਲਾਈਨ ਲੈ ਕੇ ਚੱਲਣਗੇ, ਚੱਜ ਦੇ ਬੰਦੇ ਲੱਭ ਕੇ 13 ਅਗਰ ਇਹ ਪਾਰਲੀਮੈਂਟ ਜਾਂਦੇ ਨੇ, ਮੈਂ ਗਰੰਟੀ ਦਿੰਦਾ ਕਿ 10 ਸੀਟਾਂ ਜਿੱਤੇਗਾ ਮਹਾਗਠਬੰਧਨ, 10। ਪਰ ਜੇ ਇਹਨਾਂ ਨੇ ਵੀ ਉਹੀ ਗੰਦ ਖਿਲਾਰਿਆ ਤੇ ਫਿਰ ਜਿਹੜਾ ਲੋਕਾਂ ਨੂੰ ਪਸੰਦ ਆਏਗਾ ਬਈ ਆਹ ਬੰਦਾ ਠੀਕ ਹੈ। ਹੁਣ ਜਿਹੜਾ ਉਹ ਪਾਰਟੀ ਬੇਸ 'ਤੇ ਵੋਟ ਨਹੀਂ ਜੇ ਪੈਣੀ, ਹੁਣ ਬੰਦੇ ਨੂੰ ਵੇਖ ਕੇ ਵੋਟ ਪੈਣੀ ਹੈ। ਜਿਹੜਾ ਬੰਦਾ, ਜਿਵੇਂ ਚਾਰ ਬੰਦੇ ਖੜ੍ਹੇ ਆ, ਲੋਕੀ ਇਹ ਉਹਦੀ ਘੋਖ ਕਰਨਗੇ ਇਹਨਾਂ ਚਾਰਾਂ 'ਚੋਂ ਚੰਗਾ ਕੌਣ ਹੈ। ਉਹ ਜਿਹੜਾ ਚੰਗਾ ਹੋਏਗਾ ਉਹੀ ਬੰਦਾ ਜਿੱਤੇਗਾ। ਪਾਰਟੀ ਪੂਰਟੀ ਐਤਕੀ ਕੋਈ ਨਹੀਂ ਜਿੱਤਣੀ। ਔਰ
ਕੈਪਟਨ ਸਾਹਿਬ, ਤੁਸੀਂ ਇਸ ਗਠਬੰਧਨ ਦਾ ਹਿੱਸਾ ਬਣੋਗੇ? ਤੁਹਾਨੂੰ ਲੱਗਦਾ ਕਿ ਇਸ ਗਠਬੰਧਨ ਦਾ ਹਿੱਸਾ ਬਣਨ ਦੇ ਵਿੱਚ ਕੋਈ ਫਾਇਦਾ ਹੈ ਕਿ Punjab ਫਿਰ ਤੋਂ ਤਰੱਕੀ ਦੀ ਰਾਹ 'ਤੇ ਤੁਰ ਸਕੇ?
ਦੇਖੋ, ਅਸੀਂ ਫਾਇਦੇ ਨੁਕਸਾਨ ਨਹੀਂ ਦੇਖ ਸਕਦੇ, ਅਸੀਂ Punjab ਦਾ ਭਲਾ ਦੇਖਣਾ। ਔਰ ਅਸੀਂ ਬੇਸਿਕਲੀ ਜਨਮ ਤੋਂ ਅਸੀਂ ਅਕਾਲੀ ਹਾਂ, ਔਰ ਅਸੀਂ ਟਕਸਾਲੀਆਂ ਨੂੰ ਇਹ ਕਿਹਾ ਵੀ ਅਸੀਂ ਤੁਹਾਡੇ ਨਾਲ ਹਾਂ।
ਜੇ ਉਹ ਟਕਸਾਲੀ ਆਪਦੇ ਆਪ ਨੂੰ ਸਹੀ ਕੰਡਕਟ ਕਰਦੇ ਆ, ਅਸੀਂ ਉਹਨਾਂ ਦੇ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਤਾਂ ਕਿ Punjab ਦਾ ਅਤੇ ਪੰਜਾਬੀਅਤ ਦਾ ਜਿਹੜਾ ਭਲਾ ਹੈ ਉਹ ਇਹਦੇ ਵਿੱਚੋਂ ਨਿਕਲ ਸਕੇ।
ਮੀਟਿੰਗ ਹੋਈ ਆ ਤੁਹਾਡੀ ਕੋਈ ਟਕਸਾਲੀਆਂ ਦੇ ਨਾਲ?
ਹਾਂਜੀ, ਸਾਡੀ ਮੀਟਿੰਗ ਅਸੀਂ ਸਾਰੇ ਗਏ ਸੀ ਅਤੇ ਸਾਡੀ ਸੇਖਵਾਂ ਸਾਹਿਬ ਨਾਲ ਮੀਟਿੰਗ ਹੋਈ ਸੀ 1.5 ਮਹੀਨਾ ਪਹਿਲਾਂ। ਉਸ ਤੋਂ ਬਾਅਦ ਸਾਡੀ ਮੀਟਿੰਗ ਹੋਈ ਉਹਦੇ ਨਾਲ ਆਪਣੇ ਨਾਲ ਡਾਕਟਰ ਰਤਨ ਸਿੰਘ ਨਾਲ 4 ਤਰੀਕ ਨੂੰ ਹੋਈ ਸੀ। ਪਰਸੋਂ ਮੈਂ ਬ੍ਰਹਮਪੁਰਾ ਸਾਹਿਬ ਨੂੰ ਮਿਲ ਕੇ ਆਇਆ। We are constantly in touch. ਉਹਨਾਂ ਵੀ ਸਾਡੇ ਕੋਲ ਰਾਜਦੇਵ ਸਿੰਘ ਨੂੰ ਭੇਜਿਆ ਸੀ, ਉਹ ਸਾਨੂੰ ਸਾਰਿਆਂ ਨੂੰ ਮਿਲ ਕੇ ਗਏ ਸੀ ਅਤੇ ਅਸੀਂ ਉਹਨਾਂ ਨੂੰ ਕਿਹਾ ਅਸੀਂ ਤੁਹਾਡੇ ਨਾਲ ਹਾਂ, ਪ੍ਰੋਵਾਈਡਡ ਤੁਸੀਂ ਇਸ ਗੱਲ ਤੋਂ ਉੱਪਰ ਉੱਠਿਓ ਕਿ ਮੇਰਾ ਚਾਚੇ ਨੂੰ ਟਿਕਟ ਦੇਣੀ, ਮੇਰੇ ਮਾਮੇ ਨੂੰ ਟਿਕਟ ਦੇਣੀ ਹੈ। ਤੁਸੀਂ ਚੱਜ ਦੇ ਬੰਦੇ ਖੜ੍ਹੋ ਕਰੋ ਜਿਹੜੇ ਸਿੱਖਾਂ ਦੇ ਵਿੱਚ ਪ੍ਰਵਾਨਿਤ ਹੋਣ, ਜਿਹੜੇ Punjab ਦੇ ਵਿੱਚ ਲੋਕਾਂ 'ਚ ਪ੍ਰਵਾਨਿਤ ਹੋਣ, ਜਿਨ੍ਹਾਂ ਦਾ ਨਾਂ ਹੋਵੇ, ਲੋਕੀ ਉਹਨਾਂ ਨੂੰ ਸੁਣਦੇ ਹੋਣ।
ਇੱਕ ਨਾਮ ਵੱਡਾ ਚੱਲ ਰਿਹਾ ਸੁਖਦੇਵ ਸਿੰਘ ਢੀਂਡਸਾ ਦਾ, ਕਿਹਾ ਜਾ ਰਿਹਾ ਕਿ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਬਣਾਉਣ ਲਈ ਉਹਨਾਂ ਨੂੰ ਪ੍ਰਪੋਜ਼ਲ ਰੱਖਿਆ ਗਿਆ ਸੀ। ਕੀ ਤੁਹਾਨੂੰ ਲੱਗਦਾ ਕਿ ਉਹ ਪ੍ਰਧਾਨ ਬਣ ਸਕਦੇ?
ਦੇਖੋ, ਇਹ ਤਾਂ ਇਹ ਅਕਾਲੀ ਟਕਸਾਲੀ ਅਕਾਲੀ ਅਤੇ ਢੀਂਡਸਾ ਸਾਹਿਬ ਦੇ ਆਪਸ ਦਾ ਸਵਾਲ ਹੈ, ਲੇਕਿਨ ਢੀਂਡਸਾ ਸਾਹਿਬ ਦਾ ਨਾਂ ਹੈ, ਰਿਸਪੈਕਟੇਬਲ ਨੇਮ ਹੈ, ਉਹਨਾਂ ਦੇ ਬਰਖਲਾਫ ਕਿਸੇ ਨੂੰ ਕੋਈ ਕਿੰਤੂ ਪਰੰਤੂ ਨਹੀਂ ਹੈਗੀ। ਅਗਰ ਉਹ ਪ੍ਰਧਾਨ ਬਣਦੇ ਨੇ ਤਾਂ Punjab ਦੀ ਬਿਹਤਰੀ ਹੋਏਗੀ, ਇਹਦੇ 'ਚ ਕੋਈ ਮਾੜਾ ਕੰਮ ਨਹੀਂ ਹੋਣਾ। ਤੋ ਢੀਂਡਸਾ ਸਾਹਿਬ ਨੂੰ ਅੱਗੇ ਆਉਣਾ ਚਾਹੀਦਾ, ਔਰ ਕਿਉਂਕਿ ਬਾਦਲ ਜਿਹੜਾ ਏਰਾ is finished, ਉਹ ਜਿੰਨੀ ਉਹ ਜਲਦੀ ਅੱਗੇ ਆਉਣਗੇ ਉਨਾ ਹੀ ਸਿੱਖਾਂ ਦਾ ਭਲਾ ਹੈ, Punjab ਦਾ ਭਲਾ ਹੈ ਅਤੇ ਅਕਾਲੀਆਂ ਦਾ ਭਲਾ ਹੈ।
ਤੁਸੀਂ ਕਹਿੰਦੇ ਕਿ Punjab 'ਚ ਹੋਇਆ ਕੁਛ ਨਹੀਂ। ਕਾਂਗਰਸ ਸਰਕਾਰ ਕਹਿੰਦੀ ਹੈ, ਕੈਪਟਨ ਸਰਕਾਰ ਕਹਿੰਦੀ ਹੈ ਕਿ ਅਸੀਂ ਬੇਅਦਬੀਆਂ ਦੇ ਜਿਹੜੇ ਜ਼ਿੰਮੇਦਾਰ ਅਫਸਰ ਆ ਉਹਨਾਂ 'ਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਸਾਬਕਾ ਐਸਐਸਪੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਦੂਜੇ ਨਾਮ ਵੀ ਜਿਹੜੇ ਉਹਨਾਂ ਦੀ ਤਲਾਸ਼ ਚੱਲ ਰਹੀ ਹੈ। ਤੁਹਾਨੂੰ ਕਿਉਂ ਲੱਗਦਾ ਕਿ ਹਾਲੇ ਤੱਕ ਕਾਰਵਾਈ ਕਰਨ ਦੇ ਮੂਡ 'ਚ ਨਹੀਂ ਹੈਗੀ ਕਾਂਗਰਸ?
ਦੇਖੋ, ਇਹਨਾਂ ਨੇ ਪਿਛਲੇ 6 ਮਹੀਨਿਆਂ ਤੋਂ ਜੋ ਡਰਾਮੇ ਕੀਤੇ ਨੇ, ਇੱਕ ਇੱਕ ਮਹੀਨਿਆਂ ਬਾਅਦ ਇੱਕ ਵਿਟਨੈਸ ਨੂੰ ਲਿਆ ਕੇ, ਇਹ ਸਿਰਫ ਇਲੈਕਸ਼ਨਾਂ ਦਾ ਟਾਈਮ ਲਿਆਉਣਾ ਚਾਹੁੰਦੇ ਸੀ। ਪਹਿਲਾਂ ਇਹਨਾਂ ਨੇ ਅਸੈਂਬਲੀ 'ਚ ਰਣਜੀਤ ਸਿੰਘ ਦੀ ਰਿਪੋਰਟ 'ਤੇ ਜਿਹੜੇ ਇਹਨਾਂ ਨੇ ਡੱਡੂਆਂ, ਜਿਵੇਂ ਛੱਪੜ ਦੇ ਵਿੱਚੋਂ ਨਾ ਮੀਂਹ ਪੈਂਦਾ ਅਤੇ ਛੱਪੜ 'ਚੋਂ ਡੱਡੂ ਪੀਲੇ ਪੀਲੇ ਨਿਕਲਦੇ ਨਾ, ਗੜੈਂ ਗੜੈਂ ਗੜੈਂ, ਸਾਰੇ ਦਿਨ ਰਾਤ ਲੋਕਾਂ ਨੂੰ ਸੌਣ ਨਹੀਂ ਦਿੰਦੇ। ਇਹਨਾਂ ਨੇ ਅਸੈਂਬਲੀ 'ਚ ਉਹੀ ਕੰਮ ਕੀਤਾ। ਗੁਰੂ ਗ੍ਰੰਥ ਸਾਹਿਬ ਦੇ ਨਾਂ 'ਤੇ ਇਹਨਾਂ ਨੇ ਡੱਡੂਆਂ ਕੋ ਇਹ ਭੁੜਕੇ 5, 7, 10 ਮੰਤਰੀ ਦਾ ਜਿਹੜੇ ਸਾਹ ਹੀ ਨਹੀਂ ਸੀ ਲੈਂਦੇ, ਇਹਨਾਂ ਨੇ 8 ਘੰਟੇ ਲੋਕਾਂ ਦੇ ਬਰਬਾਦ ਕੀਤੇ। ਉਹ ਕਿੱਥੇ ਗਏ? ਉਸ ਤੋਂ ਬਾਅਦ ਉਹ ਚੁੱਪ ਕਰਕੇ ਬਹਿ ਗਏ, ਉਸੇ ਤਨਖਾਹ 'ਤੇ ਕੰਮ ਕਰ ਰਹੇ। ਔਰ ਹੁਣ ਇਹਨਾਂ ਨੇ ਫਰਵਰੀ 'ਚ ਇੱਕ ਉਹ ਐਸਐਸਪੀ ਨੂੰ ਚੱਕ ਕੇ ਅੰਦਰ ਦੇ ਦਿੱਤਾ। ਹੁਣ ਇਹ ਜਦੋਂ ਇਹ ਇਲੈਕਸ਼ਨਾਂ ਡਿਕਲੇਅਰ ਹੋਣ ਤੋਂ 5 ਕੁ ਦਿਨ ਪਹਿਲਾਂ ਬਾਦਲ ਸਾਹਿਬ ਨੂੰ ਵੀ ਇਹ ਦੇ ਸਕਦੇ ਇੱਕ ਦਿਨ ਵਾਸਤੇ ਅੰਦਰ, ਦੂਜੇ ਦਿਨ ਬੇਲ ਕਰਾ ਦੇਣਗੇ। ਇਹ ਸਾਰਾ ਫਿਕਸ ਮੈਚ ਹੈ।
ਇਹ ਠੀਕ ਹੈ ਕਿ ਇਹਨਾਂ 'ਤੇ ਪ੍ਰੈਸ਼ਰ ਬਹੁਤ ਹੈ, ਇਹਨਾਂ 'ਤੇ ਇੰਟਰਨੈਸ਼ਨਲ ਪ੍ਰੈਸ਼ਰ ਹੈ, ਸਾਰੀ ਦੁਨੀਆ ਦੇ ਸਿੱਖਾਂ ਦਾ ਪ੍ਰੈਸ਼ਰ ਹੈ। ਉਹਦੇ ਵਾਸਤੇ ਇਹਨਾਂ ਨੇ ਐਸਐਸਪੀ ਨੂੰ ਇਹ ਫੜ ਕੇ ਜਿਹੜਾ ਅੰਦਰ ਦਿੱਤਾ, ਔਰ ਜਿਹੜੇ ਬਾਕੀ ਇਹਨਾਂ ਨੂੰ ਤਿੰਨ ਲੱਭ ਹੀ ਨਹੀਂ ਰਹੇ, ਇਹ ਕਿਵੇਂ ਹੋ ਸਕਦਾ? ਉਹ ਕਿੱਥੇ ਨੇ? ਜੇ ਬਾਕੀ ਹੁਣ ਹੋਰ ਕੋਈ ਹੋਵੇ ਤਾਂ 5 ਮਿੰਟਾਂ 'ਚ ਫੜ ਲੈਂਦੇ ਨੇ, ਉਹਨਾਂ ਨੂੰ ਜ਼ਮਾਨਤ ਦਾ ਖੁੱਲ੍ਹਾ ਟਾਈਮ ਦਿੱਤਾ ਜਾ ਰਿਹਾ। ਤੋ ਇਸ ਕਰਕੇ ਇਹ ਸਾਰਾ ਪੋਲੀਟੀਕਲੀ ਮੋਟੀਵੇਟਿਡ ਹੈ। ਉਹ ਦੋਨੋਂ ਇਹ ਪਰਿਵਾਰ ਇਕੱਠੇ ਨੇ, ਅਮਰਿੰਦਰ ਸਿੰਘ ਅਤੇ ਬਾਦਲ ਦੋਨੋਂ ਇਕੱਠੇ ਨੇ, ਸਰਕਾਰਾਂ ਵੀ ਇਕੱਠੀਆਂ ਹੀ ਚੱਲ ਰਹੀਆਂ, ਖਾਧਾ ਪੀਤਾ ਹੁਣ ਵੀ ਲੁੱਟਮਾਰ ਉਸੇ ਤਰ੍ਹਾਂ ਹੀ ਚੱਲ ਰਹੀ ਹੈ। ਦੇਖੋ, ਰੇਤੇ ਦੇ ਬਜਰੀ ਦੇ ਠੇਕੇ ਅਕਾਲੀਆਂ ਦੇ ਅਤੇ ਕਾਂਗਰਸੀਆਂ ਦੇ ਇਕੱਠੇ ਨੇ, ਔਰ ਐਸਐਸਪੀ ਉਸ ਜ਼ਿਲ੍ਹੇ ਦਾ ਐਸਐਸਪੀ ਵਿੱਚ ਹਿੱਸੇਦਾਰ ਹੈ। ਇਹ ਲੁੱਟ ਇਕੱਠੀ ਚੱਲ ਰਹੀ ਹੈ। ਜਿਹੜੀ ਟਰਾਂਸਪੋਰਟ ਹੈ, ਉਹ ਕਹਿੰਦੇ ਸੀ ਬਹਿੰਦੇ ਨਾਲ ਟਰਾਂਸਪੋਰਟ ਪਾਲਿਸੀ ਆਏਗੀ, ਅੱਜ ਤੱਕ ਟਰਾਂਸਪੋਰਟ ਪਾਲਿਸੀ ਨਹੀਂ ਆਈ, 2.5 ਸਾਲ ਹੋ ਗਏ। ਔਰ ਜਿਹੜਾ ਹਾਈ ਕੋਰਟ ਦਾ ਆਰਡਰ ਹੈ ਕਿ 13,000 ਪਰਮਿਟ ਕੈਂਸਲ ਕਰੋ, ਉਹਦੇ 'ਤੇ ਵੀ ਕੋਈ ਐਕਸ਼ਨ ਨਹੀਂ ਹੋ ਰਿਹਾ। ਔਰ ਸਾਰੀ ਟਰਾਂਸਪੋਰਟ ਜਿਹੜੀ ਹੈ, ਜਿੰਨੀ ਅਕਾਲੀਆਂ ਦੀ ਚੱਲਦੀ ਸੀ ਉਸ ਤੋਂ ਜ਼ਿਆਦਾ ਕਾਂਗਰਸੀਆਂ ਦੀ ਚੱਲ ਰਹੀ ਹੈ। ਔਰ ਇਸ 5-10 ਪਰਿਵਾਰ ਨੇ ਇਹ ਜਿਹੜੇ ਮਿਲ ਕੇ ਹੀ ਹਜ਼ਾਰਾਂ ਬੱਸਾਂ ਚਲਾ ਕੇ ਲੁੱਟ ਕੇ Punjab ਨੂੰ ਖਾ ਰਹੇ ਨੇ। ਇੱਕ ਦਵਾਨੀ ਦੀ ਆਮਦਨ ਨਹੀਂ, ਔਰ ਜਿੰਨੀ ਵੀ ਆਮਦਨ ਉਹ ਲੁਟਾਈ ਜਾ ਰਹੀ ਹੈ। ਅਤੇ ਇਸ ਕਰਕੇ ਬਹੁਤ ਵੱਡਾ ਇਹ ਕੋਈ ਸਰਕਾਰ ਸਰਕੂਰ ਨਾਂ ਦੀ ਇੱਥੇ ਕੋਈ ਚੀਜ਼ ਹੈ ਨਹੀਂ। ਕਿਸੇ ਆ ਮੰਤਰੀ ਵੀ ਉਂਝ ਹੀ ਝੰਡੀਆਂ ਡੰਡੀਆਂ ਚਲਾਈ ਫਿਰਦੇ ਆ, ਨਵਜੋਤ ਸਿੰਘ ਸਿੱਧੂ ਵਰਗੇ ਵੀ ਐਵੇਂ ਝੰਡੀ ਘੁਮਾਈ ਫਿਰਦੇ ਆ, ਉਹਨਾਂ ਦਾ ਵੀ ਕੋਈ ਐਸਐਸਪੀ ਗੱਲ ਨਹੀਂ ਸੁਣਦਾ, ਡੀਸੀ ਕੋਈ ਗੱਲ ਨਹੀਂ ਸੁਣਦਾ, ਨੋਬਡੀ ਬੋਦਰਸ ਫਾਰ ਦੈਮ।
ਕੈਪਟਨ ਸਾਹਿਬ ਦੇ ਮੰਤਰੀ ਤਾਂ ਲਗਾਤਾਰ ਇਹ ਬਿਆਨ ਦਿੰਦੇ ਨੇ ਕਿ ਬੇਅਦਬੀਆਂ ਲਈ ਜੇ ਕੋਈ ਸਾਬਕਾ ਗ੍ਰਹਿ ਮੰਤਰੀ ਜਾਂ ਮੁੱਖ ਮੰਤਰੀ ਵੀ ਜ਼ਿੰਮੇਦਾਰ ਹੋਇਆ ਤਾਂ ਉਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ, ਉਹਨਾਂ ਦਾ ਇਹ ਕਹਿਣਾ। ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਹੋ ਸਕਦਾ?
ਇਹ 28 ਅਗਸਤ ਨੂੰ ਅਸੈਂਬਲੀ ਦੇ ਵਿੱਚ ਇਹ ਭਾਸ਼ਣ ਹੋਏ ਸੀ, ਅੱਜ ਤੱਕ ਤਾਂ ਕਿਸੇ ਨੂੰ ਦਿੱਤਾ ਨਹੀਂ। ਇਹ ਇੰਨਾ ਟਾਈਮ 8 ਮਹੀਨੇ ਤਾਂ ਨਹੀਂ ਲੱਗ ਜਾਂਦੇ, ਜੇ ਦੇਣਾ ਹੋਏ ਤਾਂ ਇੱਕ ਮਹੀਨੇ 'ਚ ਵੱਧ ਤੋਂ ਵੱਧ 10 ਦਿਨਾਂ 'ਚ ਫੜ ਕੇ ਤੁਸੀਂ ਅੰਦਰ ਦੇ ਦਿਓ। ਔਰ ਅਸੀਂ ਤਾਂ ਕਹਿੰਦੇ ਅੰਦਰ ਦੇਣ ਤਾਂ ਬਈ ਅੱਛੀ ਗੱਲ ਹੈ, ਜਿਨ੍ਹਾਂ ਨੂੰ ਵੀ ਅੰਦਰ ਦੇਣਾ, ਲੇਕਿਨ ਸਾਨੂੰ ਕੋਈ ਉਮੀਦ ਨਹੀਂ। ਇਹ ਸਾਰਾ ਇਲੈਕਸ਼ਨ ਸਟੰਟ ਹੋ ਰਿਹਾ ਜੋ ਵੀ ਹੋ ਰਿਹਾ, ਔਰ ਐਂਡ 'ਤੇ ਆ ਕੇ ਇੱਕ ਦਿਨ 4 ਦਿਨ ਵਾਸਤੇ ਦੇ ਵੀ ਦੇਣਗੇ ਤਾਂ ਕੀ ਫਰਕ ਪੈਂਦਾ।
ਤੁਸੀਂ ਸਹਿਮਤੀ ਜਤਾ ਨਹੀਂ ਰਹੇ, ਲੇਕਿਨ ਮੋਰਚਾ ਤਾਂ ਬੜੀ ਸਹਿਮਤੀ ਜਤਾ ਰਿਹਾ। ਧਿਆਨ ਸਿੰਘ ਮੰਡ ਕਹਿੰਦੇ ਆ ਕਿ ਸਾਨੂੰ ਉਮੀਦ ਹੈ ਕਿ ਕਾਰਵਾਈ ਹੋਊਗੀ, ਹੋਣੀ ਸ਼ੁਰੂ ਵੀ ਹੋ ਗਈ।
ਆਕਾਸ਼ ਧਿਆਨ ਸਿੰਘ ਮੰਡ ਜੀ 2 ਮਹੀਨੇ ਹੋਰ ਬੈਠੇ ਰਹਿੰਦੇ, ਬਜਾਏ ਕਿ ਹੁਣ ਮੈਂ ਜਤਾ ਰਿਹਾ ਕਿ ਕਾਰਵਾਈ ਹੋਏਗੀ ਤੇ ਤੁਸੀਂ ਕਰਵਾ ਕੇ ਹੀ ਉੱਠ ਜਾਂਦੇ ਨਾ। ਤੁਹਾਨੂੰ ਕਿਹਨੇ ਕਿਹਾ ਪਹਿਲਾਂ ਹੀ ਉੱਠ ਜਾਓ? ਜਿਹੜਾ ਤੁਹਾਡਾ ਪ੍ਰੈਸ਼ਰ ਬਣਿਆ ਹੋਇਆ ਸੀ, ਤੁਸੀਂ ਆਪਦਾ ਪ੍ਰੈਸ਼ਰ ਲਾਹ ਕੇ ਪਾਸੇ ਕੀਤਾ। ਹੁਣ ਕਾਰਵਾਈ ਉਹਨਾਂ ਦੀ ਮਰਜ਼ੀ, ਜਿਵੇਂ ਮਰਜ਼ੀ ਕਰਦੇ ਰਹਿਣ। ਤੁਸੀਂ ਉਹਨਾਂ ਨੂੰ ਪੋਲੀਟੀਕਲ ਇੱਕ ਵੈਕਿਊਮ ਦੇ ਦਿੱਤਾ ਕਿ ਆਪ ਵੀ ਆਪਣਾ ਫਾਇਦਾ, ਜਿਵੇਂ ਉਹਨਾਂ ਨੇ ਅਸੈਂਬਲੀ 'ਚ ਰਣਜੀਤ ਸਿੰਘ ਰਿਪੋਰਟ ਡਿਸਕਸ ਕਰਕੇ ਆਪਦਾ ਪੂਰੀ ਵਾਹ ਵਾਹ ਖੱਟੀ, ਹੁਣ ਉਹ ਚਰਨਜੀਤ ਸ਼ਰਮੇ ਨੂੰ ਫੜ ਕੇ ਦੋ ਹੋਰਾਂ ਨੂੰ ਫੜ ਕੇ ਵਾਹ ਵਾਹ ਖੱਟ ਲੈਣਗੇ। ਸਾਨੂੰ ਬਾਦਲਾਂ ਨੂੰ ਜਦ ਤੱਕ ਉਹ ਨਹੀਂ ਫੜਦੇ, ਦੇਖੋ, ਬੇਅਦਬੀ ਕਰਾਈ ਕਿਹਨੇ ਹੈ? ਪ੍ਰਕਾਸ਼ ਸਿੰਘ ਬਾਦਲ ਨੇ ਕਰਵਾਈ ਹੈ, ਸੱਚੇ ਸੌਦੇ ਵਾਲੇ ਤੋਂ ਕਰਵਾਈ ਹੈ। ਸੌਦੇ ਲੱਖਾਂ ਦੇ ਇਹਨਾਂ ਦੇ ਲੈਣ ਦੇਣ ਹੋਇਆ ਇਹਨਾਂ ਦਾ, ਉਹਨੂੰ ਮਾਫੀ ਦੇਣ ਦਾ, ਮਾਫੀ ਵਾਪਸ ਕਰਨ ਦਾ। ਜਦ ਤੱਕ ਉਹਨੂੰ ਸੱਚੇ ਸੌਦੇ ਸਾਧ ਨੂੰ ਪ੍ਰੋਡਕਸ਼ਨ ਵਾਰੰਟ 'ਤੇ ਨਹੀਂ ਲਿਆਉਂਦੇ, ਬਾਦਲਾਂ ਨੂੰ ਨਹੀਂ ਫੜਦੇ, ਸਾਡੇ ਜਿੰਨੇ ਵੀ ਸਿੰਘ ਅੰਦਰ ਨੇ ਉਹ ਰਿਹਾ ਨਹੀਂ ਹੁੰਦੇ, ਉਨੀ ਦੇਰ ਤੱਕ ਸਾਨੂੰ ਕਿਸੇ 'ਤੇ ਕੋਈ ਸੰਤੁਸ਼ਟੀ ਨਹੀਂ। ਅਸੀਂ ਕਿਸੇ ਮੰਤਰੀ ਨੂੰ ਨਹੀਂ ਮੰਨਦੇ, ਕਿਸੇ ਸੰਤਰੀ ਨੂੰ ਨਹੀਂ ਮੰਨਦੇ।
ਧਿਆਨ ਸਿੰਘ ਮੰਡ ਜਿਸ ਤਰੀਕੇ ਨਾਲ ਆਪਣਾ ਮੋਰਚਾ ਲੈ ਕੇ ਉੱਠੇ, ਕਈ ਸਵਾਲ ਉਹਨਾਂ ਤੇ ਵੀ ਖੜ੍ਹੇ ਹੋਏ ਨੇ, ਉਹਨਾਂ ਦੇ ਆਪਣੇ ਲੋਕਾਂ ਨੇ, ਦਾਦੂਵਾਲ ਸਾਹਿਬ ਨੇ ਵੀ ਸਵਾਲ ਖੜ੍ਹੇ ਕੀਤੇ। ਤੁਹਾਨੂੰ ਕੀ ਲੱਗਦਾ ਕਿ ਮੋਰਚਾ ਇੱਕਦਮ ਨਾਲ ਖੜ੍ਹੇ ਹੋਣ ਦਾ ਮੇਨ ਕਾਰਨ ਕੀ ਸੀ?
ਸਭ ਤੋਂ ਪਹਿਲਾਂ ਤੁਸੀਂ ਭੁੱਲ ਗਏ, ਸਭ ਤੋਂ ਪਹਿਲਾਂ ਸਵਾਲ ਯੂਨਾਈਟਿਡ ਸਿੱਖ ਮੂਵਮੈਂਟ ਨੇ ਖੜ੍ਹਾ ਕੀਤਾ ਸੀ। ਅਸੀਂ ਨੈਕਸਟ ਡੇ ਹੀ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਇਹ ਜੋ ਕੁਝ ਹੋਇਆ ਇਹ ਬਹੁਤ ਗਲਤ ਹੋਇਆ, ਔਰ ਤੁਸੀਂ ਇਹ ਬਾਦਲਾਂ ਨੂੰ ਇਹ ਇੱਕ ਦੇਤਾ, ਸਬੱਬ ਦੇਤਾ। ਉਹ ਕਹਿੰਦੇ ਸੀ ਕਾਂਗਰਸ ਨੇ ਰਖਵਾਇਆ ਸੀ, ਕਾਂਗਰਸ ਨੇ ਚੁਕਵਾਤਾ, ਤੁਸੀਂ ਉਹ ਸਾਬਤ ਕਰ ਦਿੱਤਾ। ਕੋਈ ਜ਼ਰੂਰਤ ਨਹੀਂ ਸੀ ਤੁਹਾਨੂੰ ਮੋਰਚਾ ਚੁੱਕਣ ਦੀ, ਜਦੋਂ ਤੁਹਾਨੂੰ ਪਤਾ। ਦੇਖੋ, ਤੁਸੀਂ ਕਿਸੇ ਤੋਂ ਲੈ ਲਓ, ਹਾਂ ਜੀ ਉਹਨਾਂ ਸਾਨੂੰ ਵਾਅਦਾ ਕਰ ਦਿੱਤਾ ਜੀ। ਇਹ ਬਈ ਪੋਲੀਟੀਕਲ 'ਚ ਵਾਅਦਿਆਂ ਵੂਦਿਆਂ ਦੀ ਕੋਈ ਚੀਜ਼ ਨਹੀਂ ਹੁੰਦੀ। ਇਹ ਤਾਂ ਰਿਜ਼ਲਟ ਓਰੀਐਂਟਡ ਹੋਣਾ ਚਾਹੀਦਾ ਕਿ ਠੀਕ ਹੈ, ਤੁਸੀਂ ਇਹਨਾਂ ਨੂੰ ਫੜ ਕੇ ਅੰਦਰ ਦੇਤਾ, ਤੁਸੀਂ ਸੱਚੇ ਸਾਹਿਬ ਦੇ ਵਾਰੰਟ ਭੇਜਤੇ, ਉਹਨੂੰ ਫੜ ਕੇ ਲੈ ਆਂਦਾ। ਜਿਵੇਂ ਜਿਵੇਂ ਤੁਸੀਂ ਕਰੀ ਚੱਲੋਗੇ ਅਸੀਂ ਉਸੇ ਤਰ੍ਹਾਂ ਉੱਠੀ ਚੱਲਾਂਗੇ। ਔਰ ਜਦੋਂ ਕੋਈ ਤੁਹਾਡਾ ਕੋਈ ਮਸਲੇ ਹੱਲ ਹੋ ਜਾਂਦੇ, ਚਲੋ ਜੇ ਘੱਟੋ ਘੱਟ ਜੇਲ੍ਹਾਂ ਵੀ ਟਰਾਂਸਫਰ ਹੋ ਜਾਂਦੀਆਂ, ਜੇ ਜੇਲ੍ਹਾਂ ਵੀ ਟਰਾਂਸਫਰ ਹੋ ਜਾਂਦੀਆਂ ਤਾਂ ਵੀ ਅਸੀਂ ਕੋਈ ਗੱਲ ਮੰਨ ਲੈਂਦੇ ਕਿ ਚਲੋ ਜੀ ਹੁਣ ਪਰੋਲ ਵੀ ਆ ਜਾਊਗੀ। ਅੱਛਾ, ਪਰੋਲ ਮੈਨੂੰ ਇਹ ਦੱਸੋ, ਬਾਦਲਾਂ ਨੂੰ ਫੜਨ ਵਾਸਤੇ ਤਾਂ ਤੁਹਾਨੂੰ ਇਨਵੈਸਟੀਗੇਸ਼ਨ ਕਰਨੀ, ਫਲਾਣਾ ਕਰਨੀ, ਅਤੇ ਪਰੋਲ 'ਤੇ ਛੱਡਣ ਵਾਸਤੇ ਤਾਂ ਕੱਖ ਨਹੀਂ ਕਰਨਾ। ਅਮਰਿੰਦਰ ਸਿੰਘ ਨੇ ਸਿਰਫ ਸਾਈਨ ਹੀ ਕਰਨੇ ਆ as a home minister. Why is not releasing them on paroles? ਜਿਹੜਾ ਉਹਦੇ ਹੱਥ 'ਚ ਹੈ ਉਹ ਤਾਂ ਕਰ ਸਕਦਾ ਨਾ, ਤੇ ਫਿਰ ਕੀ ਖੱਟਿਆ ਇਹਨਾਂ ਨੇ ਮੰਡ ਹੋਰਾਂ ਨੇ? ਘੱਟੋ ਘੱਟ ਆਹ ਤਾਂ ਕਰਾ ਲੈਂਦੇ। ਦੇਖੋ, ਸਾਰੀ ਕੌਮ ਜਿਹੜੀ ਹੈ ਉਹ ਦੁਬਿਧਾ 'ਚ ਪੈ ਗਈ ਇਹਨਾਂ ਦੇ ਮੋਰਚਾ ਚੁੱਕਣ ਤੋਂ ਬਾਅਦ, ਔਰ ਜੋ ਵੀ ਇਹਨਾਂ ਨੇ ਕੀਤਾ ਉਹ ਨਹੀਂ ਸੀ ਇਹਨਾਂ ਨੂੰ ਕਰਨਾ ਚਾਹੀਦਾ।
ਧਿਆਨ ਸਿੰਘ ਮੰਡ ਕਹਿੰਦੇ ਕਿ ਦੂਜੀ ਵਾਰੀ ਹੁਣ ਮੋਰਚੇ ਦਾ ਦੂਸਰਾ ਪੜਾਅ ਸ਼ੁਰੂ ਕੀਤਾ ਜਾਏਗਾ, ਜਲਦੀ ਸ਼ੁਰੂ ਕੀਤਾ ਜਾਏਗਾ। ਉਹ ਕਹਿੰਦੇ ਜੇ ਨਾ ਹੋਰ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜੇ ਜ਼ਿੰਮੇਦਾਰ।
ਕਿਹੜਾ ਮੋਰਚਾ, ਕੌਣ ਇਹਨਾਂ ਦੇ ਪਿੱਛੇ ਲੱਗੂਗਾ? ਆ ਤੁਸੀਂ ਹੁਣ ਜਿਹੜੀ ਉਹ ਪੰਜ ਮੈਂਬਰੀ ਕਮੇਟੀ ਨੇ ਇੱਥੇ ਮੀਟਿੰਗ ਬੁਲਾਈ ਸੀ, ਧਿਆਨ ਸਿੰਘ ਮੰਡ ਦਾ ਜੋ ਹਾਲ ਹੋਇਆ ਤੁਸੀਂ ਦੇਖ ਲਿਆ ਨਾ, ਵੀਡੀਓ ਵੀ ਲੋਕਾਂ ਨੇ ਆਮ ਦੇਖ ਰਹੇ। ਕਿਹੜਾ ਮੋਰਚਾ ਔਰ ਕੌਣ ਇਹਨੂੰ ਇਹਦੀ ਗੱਲ ਸੁਣੇਗਾ ਔਰ ਕੌਣ ਇਹਨੂੰ ਪਿੰਡਾਂ 'ਚ ਵੜਨ ਦੇਗਾ? ਕੋਈ ਇਹਨਾਂ ਦੀ ਇਹ ਲੋਕਾਂ ਦੇ ਮਨ 'ਚੋਂ ਉਤਰ ਚੁੱਕੇ ਨੇ। ਦੇਖੋ, ਸਿੱਖ ਇੱਕ ਐਸੀ ਕੌਮ ਹੈ, ਇਹ ਜਿਹਦੇ ਪਿੱਛੇ ਪੈ ਜਾਏ ਨਾ, ਜਿਹਨੂੰ ਇੱਕ ਵਾਰੀ ਲਾਹ ਦੇਣ ਨਾ, ਉਹਦਾ ਵਾਪਸ ਆਉਣਾ ਬੜਾ ਮੁਸ਼ਕਲ ਹੈ। ਇਹ ਮਨਾਂ ਤੋਂ ਉਤਰ ਗਏ ਨੇ। ਸਿਮਰਨਜੀਤ ਮਾਨ ਉਤਰਿਆ ਸੀ ਨਾ, ਉਹਨੇ ਦੋ ਦਫਾ ਕੌਮ ਨੂੰ ਧੋਖਾ ਦਿੱਤਾ, ਦੋ ਦਫਾ MP ਬਣ ਕੇ ਉਹਨੇ ਕੱਖ ਨਹੀਂ ਕੀਤਾ।
ਅੱਜ ਉਹਨੂੰ 500 ਤੋਂ ਵੱਧ ਵੋਟ ਨਹੀਂ ਪੈਂਦੀ ਹਲਕੇ 'ਚ। ਧਿਆਨ ਸਿੰਘ ਮਾਂਡਰਾਂ ਦਾ ਵੀ ਇਹੀ ਹਾਲ ਹੈ। ਹੁਣ ਇਹ ਗਏ, ਲੋਕਾਂ ਨੇ ਇਹਨਾਂ ਨੂੰ ਸਿਰ 'ਤੇ ਚੁੱਕਿਆ ਸੀ, ਇਹਨਾਂ ਨੂੰ ਸਾਰੀ ਦੁਨੀਆ ਦਾ ਅਕਾਲ ਤਖਤ ਦਾ ਜਥੇਦਾਰ ਬਣਾਤਾ ਸੀ, ਲੇਕਿਨ ਇਹਨਾਂ ਦੀ ਕਰਤੂਤ ਇੰਨੀ ਮਾੜੀ ਨਿਕਲੀ ਕਿ ਆਪਸ ਵਾਪਸ ਉੱਥੇ ਹੀ ਆ ਗਏ ਜਿੱਥੋਂ ਤੁਰੇ ਸੀ।
ਤੁਸੀਂ ਅਗਰ ਲੜੋਗੇ ਤਾਂ ਕਿੰਨੀਆਂ ਸੀਟਾਂ 'ਤੇ ਤੁਹਾਡੀ ਰੁਚੀ ਹੈਗੀ ਹੈ ਕਿ ਤੁਸੀਂ ਲੜਨਾ, ਕਿਹੜੀਆਂ ਕਿਹੜੀਆਂ ਸੀਟਾਂ?
ਅਸੀਂ 3 ਸੀਟਾਂ 'ਤੇ ਲੜਾਂਗੇ ਜੀ। ਅਸੀਂ Chandigarh 'ਤੇ ਔਰ ਅਸੀਂ ਅਨੰਦਪੁਰ ਸਾਹਿਬ ਤੋਂ ਅਤੇ ਅੰਮ੍ਰਿਤਸਰ ਸਾਹਿਬ ਤੋਂ, ਅਸੀਂ ਇਹ 3 ਸੀਟਾਂ 'ਤੇ ਲੜਾਂਗੇ। ਔਰ ਸਾਡੀ ਜਿਹੜੀ ਲੜਾਈ ਹੈ ਉਹ ਅਸੀਂ ਅੰਮ੍ਰਿਤਸਰ ਵਾਸਤੇ, ਅਸੀਂ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਉਹ ਵੈਟੀਕਨ ਗੋਲਡਨ ਟੈਂਪਲ ਦੇ ਗਲਿਆਰੇ ਨੂੰ ਵੈਟੀਕਨ ਸਿਟੀ ਸਟੇਟਸ ਡਿਕਲੇਅਰ ਕਰਨ ਦੇ ਮਨ ਨਾਲ ਲੜਨਗੇ ਔਰ ਉਹਦੇ ਵਾਸਤੇ ਉਹ ਪਾਰਲੀਮੈਂਟ 'ਚ ਆਵਾਜ਼ ਉਠਾਉਣਗੇ। ਅਨੰਦਪੁਰ ਸਾਹਿਬ ਤਾਂ ਸਿੱਖਾਂ ਦੀ ਰਾਜਧਾਨੀ ਹੈ ਅਤੇ ਅਨੰਦਪੁਰ ਸਾਹਿਬ ਦਾ ਧਾਰਮਿਕ ਤੌਰ 'ਤੇ ਡਿਵੈਲਪਮੈਂਟ ਵਾਸਤੇ ਅਸੀਂ ਲੜਾਂਗੇ। ਔਰ ਇੱਥੋਂ ਜਿਵੇਂ ਸੜਕ ਇੱਥੋਂ ਨਿਕਲਣੀ ਹੈ ਔਰ ਜਿਵੇਂ ਸਾਡੇ ਕਿਸਾਨ ਭੁੱਖੇ ਮਰ ਰਹੇ ਨੇ, ਅਸੀਂ ਸਾਰੀ ਬਾਹਰੋਂ ਜਿੰਨੇ ਵੀ NRI ਬੈਠੇ ਨੇ ਉਹ ਇਨਵੈਸਟਮੈਂਟ ਕਰਨ ਨੂੰ ਤਿਆਰ ਨੇ। ਅਸੀਂ ਕਿਸਾਨਾਂ ਨੂੰ ਇੱਥੋਂ ਹਜ਼ਾਰਾਂ ਦੀ ਗਿਣਤੀ 'ਚ ਨੌਕਰੀਆਂ ਦਿਆਂਗੇ। ਅਸੀਂ ਫੂਡ ਪ੍ਰੋਸੈਸਿੰਗ ਪਲਾਂਟਸ ਲਗਾਉਣਗੇ ਸਾਡੇ NRI ਆ ਕੇ, ਔਰ ਤੁਸੀਂ ਕਹੋ ਤਾਂ ਮੈਂ ਤੁਹਾਡੀ ਟੈਲੀਫੋਨ 'ਤੇ ਗੱਲ ਵੀ ਕਰਵਾ ਸਕਦਾ। Millions of rupees they are ready to invest ਕਿ Punjab ਨੂੰ ਇਸ ਦਲਦਲ 'ਚੋਂ ਬਾਹਰ ਕੱਢਣ ਵਾਸਤੇ। ਅਤੇ ਅਸੀਂ Chandigarh ਲੜਾਂਗੇ, Punjab ਦੀ ਰਾਜਧਾਨੀ ਹੈ ਔਰ ਇਹਨੂੰ ਹਾਸਲ ਕਰਨ ਵਾਸਤੇ ਤਾਂ ਇੱਥੇ ਪੰਜਾਬੀ ਲਾਗੂ ਕਰਨ ਵਾਸਤੇ ਲੜਾਂਗੇ। ਅਸੀਂ ਐਂ ਨਹੀਂ ਕਿ ਫਲਾਣਾ ਮਾੜਾ ਚੰਗਾ, ਅਸੀਂ ਤਾਂ ਇਸ਼ੂ ਬੇਸ ਕਰਕੇ ਤਿੰਨੇ ਇਲੈਕਸ਼ਨਾਂ ਲੜਾਂਗੇ।
ਤਾਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਘੱਟ ਸਮਾਂ ਬਚਿਆ। ਹਾਲਾਂਕਿ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਕਿਸ ਤਰ੍ਹਾਂ ਦਾ ਦਮਖਮ ਦਿਖਾਉਂਦੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਦੀਪਕ ਦੇ ਨਾਲ ਰਵਿੰਦਰ ਸਿੰਘ, Jagbani, Chandigarh.